ਨਵਦੀਪ।
ਹਾਂਜੀ।
ਕਿੰਨਾ ਕੁ ਟਾਈਮ ਲੱਗਣਾ ਹੋਰ?
ਆਹ ਵੇਖੋ, ਬਸ ਅੱਗ ਬਲ ਚੱਲੀ ਐ।
ਛੇਤੀ ਕਰ, ਰੋਟੀ ਪਕਾ, ਫਿਰ ਮੈਂ ਖਾ ਕੇ ਕੰਮ ਤੇ ਹੀ ਜਾਣਾ ਹੈ।
ਤੁਸੀਂ ਤੇ ਕੱਲ ਆਂਦੇ ਸੀ ਨਹੀਂ ਜਾਣਾ, ਮੈਨੂੰ ਛੁੱਟੀ ਹੈ।
ਉਹ ਛੁੱਟੀ ਤੇ ਹੈ ਹੀ, ਪਰ ਉਹਨਾਂ ਦਾ ਹੁਣ ਫੋਨ ਆ ਗਿਆ ਸੀ ਮਿਲ ਵਾਲਿਆਂ ਦਾ।
ਅੱਛਾ।
ਕਹਿੰਦੇ ਕੰਮ ਆ ਗਿਆ ਤੇ ਆਓ।
ਆਹ ਵੇਖੋ, ਅੱਗ ਬਸ ਬਲ ਗਈ ਤੇ ਮੈਂ ਲਿਆ ਕੇ ਤਵਾ ਤੇ ਰੋਟੀਆਂ ਪਕਾ ਦਿੰਨੀ ਤੁਹਾਨੂੰ ਹੁਣੇ ਹੀ।
ਆ ਸ਼ੀਸ਼ੇ ਦੀ ਕਰ ਤੇ ਬੰਨ ਵੀ ਦੀ ਨਾਲ।
ਕੋਈ ਨਹੀਂ, ਬਣਦਾ ਵੀ।
ਲੈ ਆ, ਲੈ ਆ।
ਆ ਲਓ। ਤੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋ ਗਈ ਨਾ ਤੇ ਮੈਨੂੰ ਆਵਾਜ਼ ਦੇ ਦਿਓ, ਠੀਕ ਆ?
ਕੋਈ ਗੱਲ ਨਹੀਂ, ਬਸ ਤੂੰ ਮੇਰੀ ਰੋਟੀ ਪੈਕ ਕਰ ਦੇ ਜਿਹੜੀ ਖੜਨੀ ਨਾਲ।
ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਹਾਂ, ਮੈਨੂੰ ਫਿਕਰ ਆ।
ਤੇ ਅਗਮ ਕਿੱਥੇ ਹੋਣੀ ਦਿਖਣ ਡਿਆ?
ਅਗਮ ਆ ਵੇਖੋ ਬਾਹਰ ਬੈਠਾ।
ਅੱਛਾ।
ਹਾਂਜੀ।
ਚੱਲ ਠੀਕ ਆ, ਉਹਨੂੰ ਨਾ ਲੀੜੇ ਕੱਪੜੇ ਪਾ ਕੇ ਰੱਖੀ, ਵੱਧ ਠੰਡ ਬੜੀ ਪੈਣ ਡਈ ਏ।
ਨਹੀਂ ਨਹੀਂ, ਕੱਪੜੇ ਤੇ ਮੈਨੂੰ ਪਾਏ ਆ, ਮੈਨੂੰ ਪਤਾ ਵਾ ਜੇ ਬਾਅਦ ਵਿੱਚ ਬਿਮਾਰ ਹੋ ਗਿਆ ਤੇ ਅਸੀਂ ਉਹਨੂੰ ਦਵਾਈ ਕਿੱਥੋਂ ਦਵਾਉਣੀ ਆ। ਕੱਪੜੇ ਮੈਂ ਉਹਨੂੰ ਵੱਧ ਹੀ ਪਾ ਕੇ ਰੱਖਦੀ ਆ।
ਇਸੇ ਕਰਕੇ ਮੈਂ ਤੈਨੂੰ ਆਨਾ ਵਾਂ, ਜਦੋਂ ਤੂੰ ਕੰਮ ਕਰਦੀ ਨਹੀਂ ਮੰਮੀ ਨੂੰ ਫੜਾ ਦਿਆ ਕਰ, ਤੇ ਜਦੋਂ ਮੰਮੀ ਕਰਨ ਤੂੰ ਆਪ ਫੜ ਲਿਆ ਕਰ ਉਹਨੂੰ।
ਮੰਮੀ ਵਿਚਾਰੇ ਵੀ ਮੇਰੇ ਖਿਆਲ ਨਾਲ ਬਾਹਰ ਕੋਈ ਕੰਮ ਹੀ ਕਰਨ ਦੇ ਨੇ, ਤਾਂ ਹੀ ਤੇ ਮੈਂ ਤੁਹਾਨੂੰ ਰੋਟੀ ਫੜਾਉਣ ਆਈ ਹਾਂ, ਨਹੀਂ ਤੇ ਉਹਨਾਂ ਨੇ ਫੜਾ ਦੇਣੀ ਸੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਧਿਆਨ ਰੱਖਿਆ ਕਰੋ ਚੰਗਾ।
ਠੀਕ ਹੈ, ਕੋਈ ਨਹੀਂ।
ਨਵਦੀਪ।
ਹਾਂਜੀ।
ਛੇਤੀ ਕਰ, ਤੂੰ ਮੈਨੂੰ ਰੋਜ਼ ਲੇਟ ਕਰਾ ਦੇਣੀ ਏ।
ਮੈਂ ਦੱਸੋ ਤੁਹਾਨੂੰ ਕਾਹਦਾ ਲੇਟ ਕਰਾਉਣੀ ਆ? ਹੁਣ ਚੁੱਲ੍ਹੇ ਤੇ ਕੰਮ ਕਰਨਾ ਹੁੰਦਾ, ਉਤੋਂ ਠੰਡ ਕਿੰਨੀ ਆ।
ਪਾਤੀ ਆ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਪੈਸੇ ਹੱਥ ਚ ਆਉਂਦੇ ਆ ਤੇ ਸਿਲੰਡਰ ਹੀ ਭਰਾ ਛੱਡੋ।
ਨਵਦੀਪ, ਭਰਾ ਦੇਣੇ ਆ, ਹੋਰ ਹੀ ਨੀ ਖਰਚੇ ਨਿਕਲਦੇ, ਉਧਰ ਹੋਇਆ ਹੀ ਨਹੀਂ ਜਾਂਦਾ ਤੇ।
ਫੇਰ ਕੀ ਆ, ਖਰਚੇ ਤੇ ਇਦਾਂ ਹੀ ਹੁੰਦੇ ਆ, ਹੱਥ ਨੱਪ ਘੁੱਟ ਕੇ ਫੇਰ ਹੀ ਭਰਨਾ ਵਾ ਉਹ। ਬੰਦਾ ਐ ਜਦੋਂ ਤੁਸੀਂ ਜਾਣਾ ਹੁੰਦਾ ਤੇ ਮੈਂ ਦਵਾ ਦਵਾ ਉਹਦੇ ਤੇ ਦੋ ਫੁਲਕੇ ਲਾ ਦਿਆ ਕਰਾਂ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਭਰਾ ਦੇਣੇ ਆ।
ਇੱਥੇ ਅੱਗ ਬਾਲਣ ਤੇ ਤੇ ਮੈਨੂੰ ਕਿੰਨਾ ਟਾਈਮ ਲੱਗ ਜਾਂਦਾ ਵਾ, ਕਿੰਨਾ ਟਾਈਮ ਤੇ ਇਦਾਂ ਹੀ ਲੰਘ ਜਾਂਦਾ ਹੈ।
ਥੋੜਾ ਪਹਿਲਾਂ ਡਹਿ ਪਿਆ ਕਰੋ ਨਾ, ਪਤਾ ਤੇ ਹੁੰਦਾ ਹੀ ਹੈ ਵੀ ਜਾਣਾ ਹੁੰਦਾ।
ਯਾਰ ਤੁਹਾਨੂੰ ਵੀ ਪਤਾ ਵਾ, ਨਿੱਕਾ ਜਿਹਾ ਨਿਆਣਾ ਵਾ, ਉਹਨੂੰ ਵੀ ਫੜਨਾ ਹੁੰਦਾ ਵਾ। ਜਦੋਂ ਉੱਠੀਦਾ ਨਾਲ ਹੀ ਉਹ ਉੱਠ ਕੇ ਬਹਿ ਜਾਂਦਾ, ਫਿਰ ਭੱਜਾ ਫਿਰਦਾ, ਜੇ ਬਿਮਾਰ ਹੋ ਗਿਆ ਫਿਰ ਚੰਗੇ ਰਹੋਗੇ?
ਉਹ ਚੱਲ ਕਿਹੜਾ ਵੀ ਇੱਕ ਦਿਨ ਦਾ ਕੰਮ ਹੈ, ਰੋਜ਼ ਜਾਣਾ ਹੁੰਦਾ, ਥੋੜਾ ਜਿਹਾ ਨਾ ਧਿਆਨ ਰੱਖਿਆ ਕਰੋ।
ਚਲੋ ਠੀਕ ਆ, ਤੁਸੀਂ ਸਾਨੂੰ ਹੀ ਕਹਿਣਾ ਹੁੰਦਾ ਵਾ।
ਠੰਡ ਵੀ ਇੰਨੀ ਜ਼ਿਆਦਾ ਨਾ ਕਿ ਕਹਿਣ ਦੀ ਗੱਲ ਨਹੀਂ। ਇੱਕ ਇਹੋ ਜਿਹਾ ਸਰੀਰ ਰੁਕਿਆ ਵਾ, ਵੱਲ 'ਚ ਹੀ ਨਹੀਂ ਆਉਣ ਡਿਆ ਹੈਗਾ। ਹਾਏ, ਇੱਕ ਰੱਬ ਨੇ ਤੰਗੀਆਂ ਲਿਆਂਦੀਆਂ, ਕਿਤੇ ਸਾਡੇ ਕੋਲ ਵੀ ਚਾਰ ਪੈਸੇ ਹੁੰਦੇ, ਕਿਤੇ ਅਸੀਂ ਵੀ ਸੌਖੇ ਹੁੰਦੇ, ਸਾਨੂੰ ਗੋਹੇ ਕੂੜੇ ਦਾ ਫਿਕਰ ਤਾਂ ਨਾ ਹੁੰਦਾ। ਮਰ ਜਾਣਾ ਅਸੀਂ ਗੋਹਾ ਹੀ ਪੱਥ ਪੱਥ ਕੇ। ਆਨੀ ਹਾਂ ਕਿਤੇ ਮੁੰਡੇ ਨੂੰ ਨੌਕਰੀ ਮਿਲ ਜੇਗੀ ਨਾ, ਮਾੜਾ ਮੋਟਾ ਵਿਚਾਰਾ ਟਾਈਮ ਪਾਸ ਕਰਨ ਡਿਆ ਵਾ। ਸਾਡੇ ਨਾਲ ਉਹ ਵੀ ਦੋਵੇਂ ਜੀ ਘੁਲਣ ਡਏ ਨੇ ਗਰੀਬੀ ਦੇ ਨਾਲ ਹੀ। ਅੱਛਾ, ਕਿਤੇ ਸਾਡੇ ਵੀ ਦਿਨ ਬਦਲਣਗੇ। ਐਡੀ ਕੁ ਨਹੀਂ ਗੱਲ ਵੀ ਰੱਬ ਸਾਡੀ ਸੁਣੇਗਾ ਨਾ, ਕਦੇ ਨਾ ਕਦੇ ਤੇ ਜ਼ਰੂਰ ਸੁਣੇਗਾ। ਰੱਬਾ ਮੇਰੇ ਘਰ ਦੀ ਵੀ ਸੁਣ ਲਾ, ਕਿਤੇ ਮੇਰਾ ਵੀ ਨੂੰਹ ਪੁੱਤ ਨਾ ਵਧੀਆ ਵਧੀਆ ਲੋਕਾਂ ਵਾਂਗੂ ਲੀੜਾ ਕੱਪੜਾ ਪਾਉਣ, ਤੰਗੀ ਨਾਲ ਹੀ ਘੁਲ ਘੁਲ ਕੇ ਮਰ ਚੱਲੇ ਨੇ। ਅੱਛਾ ਨਾ ਪੁੱਤ, ਪੁੱਤ ਪਾਣੀ ਲਿਆ।
ਆਲੋ।
ਹਾਏ, ਕੀ ਕਰਕੇ ਆਈ ਆ?
ਕਰਨਾ ਮੰਮੀ ਕੀ ਆ, ਕੰਮ ਹੀ ਤੀ ਹਾਂ ਕਰਨਾ।
ਤੇ ਅੱਗੇ ਮੇਰੇ ਲਾਗੋਂ ਦੀ ਪਿੰਦਰ ਲੰਘਿਆ ਤੇ ਅੱਜ ਲੇਟ ਨਹੀਂ ਹੋ ਗਿਆ ਥੋੜਾ ਜਿਹਾ?
ਮੰਮੀ ਲੇਟ ਤੇ ਸਗੋਂ ਹੋ ਗਏ ਨੇ ਤੇ ਮੇਰੇ ਨਾਲ ਔਖੇ ਹੋਣ ਦੇ ਸੀ, ਐਵੇਂ ਮੇਰੇ ਨਾਲ ਬੋਲਣ ਦੇ ਸੀ, ਕਹਿੰਦੇ ਵੀ ਤੇਰੇ ਕਰਕੇ ਲੇਟ ਹੋ ਗਿਆ ਵਾਂ।
ਹਾਂ ਹਾਂ
ਪਹਿਲਾਂ ਮੈਨੂੰ ਆਂਦੇ ਰਾਤੀ ਕਿ ਮੈਂ ਨਹੀਂ ਜਾਣਾ ਸਵੇਰੇ, ਮੈਨੂੰ ਛੁੱਟੀ ਆ, ਤੇ ਮੈਂ ਉਸ ਹਿਸਾਬ ਨਾਲ ਫਿਰ ਉੱਠੀ ਤੇ ਫਿਰ ਬਾਅਦ ਵਿੱਚ ਇੱਕਦਮ ਆਂਦੇ ਨਹੀਂ ਨਹੀਂ ਛੇਤੀ ਮੈਨੂੰ ਫੁਲਕੇ ਪਕਾ ਕੇ ਦੇ।
ਅੱਛਾ,
ਤੁਹਾਨੂੰ ਪਤਾ ਫਿਰ ਚੁੱਲ੍ਹੇ 'ਚ ਅੱਗ ਬਾਲਣੀ, ਫੁਲਕੇ ਪਕਾਉਣੇ ਘੜੀ ਟਾਈਮ ਤੇ ਲੱਗ ਹੀ ਜਾਂਦਾ ਵਾ।
ਚੱਲ ਕੋਈ ਨੀ ਪੁੱਤ, ਦਸ ਮਿੰਟ ਪਹਿਲਾਂ ਉੱਠ ਖਲੋਇਆ ਕਰ, ਕੋਈ ਗੱਲ ਨੀ। ਹੁਣ ਆਹ ਤੰਗੀ ਦੇ ਦਿਨ ਜਦੋਂ ਲੰਘ ਗਏ ਨਾ, ਆਪੇ ਫਿਰ ਵੇਖੀ ਦਿਨ ਬਦਲ ਜਾਣੇ ਆ।
ਮੰਮੀ ਪਹਿਲਾਂ ਤੇ ਮੈਂ ਰੋਜ਼ ਉੱਠ ਕੇ ਟਾਈਮ ਨਾਲ ਹੀ ਰੋਟੀ ਪਕਾ ਦਿੰਦੀ, ਅੱਜ ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਨਹੀਂ ਜਾਣਾ, ਮੈਨੂੰ ਛੁੱਟੀ ਆ, ਮੈਂ ਤੇ ਤਾਂ ਢਿੱਲੀ ਪੈ ਗਈ ਤੇ ਨਾਲੇ ਮੈਂ ਰੋਟੀ ਪਕਾ ਕੇ ਦੇ ਦਿੱਤੀ, ਇੰਨੇ ਲੇਟ ਨਹੀਂ ਹੋਏ, ਪਹੁੰਚ ਜਾਣਾ ਉਹਨਾਂ ਨੇ ਟਾਈਮ ਨਾਲ। ਤੇ ਮੰਮੀ ਇੱਕ ਕੰਮ ਹੋਰ ਕਰੋ ਹਾਂ, ਮੈਂ ਉਹਨਾਂ ਨੂੰ ਵੀ ਕਹਿ ਹਾਂ ਕਿ ਔਖੇ ਸੌਖੇ ਹੋ ਕੇ ਸਿਲੰਡਰ ਭਰਾ ਦਿਓ, ਬੰਦਾ ਦੋ ਰੋਟੀਆਂ ਜਲਦੀ ਜਲਦੀ ਲਾ ਕੇ ਤੇ ਦੇ ਦਿੰਦਾ ਵਾ।
ਪੁੱਤ ਸਾਡਾ ਕਿਹੜਾ ਜੀ ਨਹੀਂ ਕਰਦਾ ਭਲਾ ਅਸੀਂ ਵੀ ਸਿਲੰਡਰ ਭਰਾਈਏ, ਕਿਸੇ ਪਾਸੇ ਹੁੰਦੇ ਆ ਨਾ ਪੈਸੇ ਤੇ ਮੈਂ ਭਰਵਾ ਦਾਂਗੀ ਤੈਨੂੰ। ਬਹੁਤੀ ਵਾਰੀ ਨਾ ਕਿਹਾ ਕਰ, ਜਦੋਂ ਤੂੰ ਬਹੁਤਾ ਕਹਿੰਦੀ ਆ ਨਾ ਫਿਰ ਮੈਂ ਬਹੁਤਾ ਸੋਚ ਲੈਂਦੀ ਆ, ਫਿਰ ਮੈਂ ਬਿਮਾਰ ਹੋ ਜਾਂਦੀ ਆ। ਤੇ ਜਿੱਦਣ ਪੈਸੇ ਹੱਥ 'ਚ ਆ ਗਏ ਨਾ, ਮੈਂ ਤੇਰੇ ਡੈਡੀ ਨੂੰ ਆਖੂੰਗੀ ਕਿਸੇ ਕੋਲ ਸਿਲੰਡਰ ਮੰਗ ਲਾ, ਆਪਣੀ ਤਾਂ ਹੁਣ ਕਾਪੀ ਵੀ ਹੈ ਨੀ ਗੀ।
ਮੰਮੀ ਕਹਿਣ ਦੀ ਨਹੀਂ ਗੱਲ ਹੈਗੀ, ਤੁਹਾਨੂੰ ਵੀ ਪਤਾ ਵਾ ਨਿਆਣਾ ਨਿੱਕਾ ਜਿਹਾ ਹੈਗਾ ਵਾ, ਜੇ ਰਾਤ ਬਰਾਤੇ ਕਿਤੇ ਦੁੱਧ ਮੰਗ ਲੇ, ਕਿ ਵੇਲੇ ਨਿਆਣੇ ਨੂੰ ਤੇਈ ਲੱਗ ਜਾਂਦੀ ਤੇ ਠੰਡਾ ਪਾਣੀ ਹੁੰਦਾ ਵਾ, ਬੰਦਾ ਮਾਸਾ ਘੁੱਟ ਗਰਮ ਕਰਕੇ ਦੇ ਦਿੰਦਾ। ਮੈਂ ਤਾਂ ਕਰਕੇ ਕਹਿਣ ਦੀ ਆ, ਫਿਰ ਮੁੜ ਕੇ ਉਹ ਰੋਈ ਜਾਂਦਾ ਵਾ।
ਇਸ ਲਈ ਕਹਿਣ ਦੀ ਉੱਦਾਂ ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਵੀ ਪਤਾ ਹੀ ਆ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਤੇ ਹੁਣ ਕੌੜਾ ਘੁੱਟ ਤੇ ਕਰਨਾ ਹੀ ਪੈਣਾ ਵਾ।
ਚੱਲ ਕੋਈ ਨਹੀਂ, ਤੇਰਾ ਡੈਡੀ ਆਉਂਦਾ ਵਾ ਨਾ, ਕਰਨੀ ਆ ਗੱਲ, ਜੇ ਮੰਨ ਜਾਣਗੇ ਨਾ ਤਾਂ ਉਹਨੂੰ ਆਖੂ ਚੱਲ ਜਾ ਗੁਆਂਢੀਆਂ ਨੂੰ ਪੁੱਛ ਲੈ, ਹੈ ਕਦੀ ਵਧੀਆ ਅਸੀਂ ਅੱਗੇ ਕਿਹੜੇ ਕਦੀ ਨਹੀਂ ਦਿੱਤੇ, ਦੇ ਹੀ ਦਈਦੇ ਆ। ਤੇ ਤੂੰ ਕਰਕੇ ਵੇਖ ਲੈਨੀ ਆ ਗੱਲ ਪੁੱਤ, ਅੱਗੇ ਹੁਣ ਕਿਸੇ ਦੇ ਦੇਣ ਵਾਲੇ ਦੀ ਮਰਜ਼ੀ ਆ, ਨਾ ਦਵੇ ਤਾਂ ਖੋਹ ਕੇ ਕਿਸੇ ਕੋਲ ਲਿਆਈ ਨਹੀਂ ਆਉਣੇ ਹੈਗੇ।
ਆਹੋ ਤੇ ਆਹੋ ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਇੱਕ ਵਾਰੀ ਗੱਲ ਕਰਕੇ ਵੇਖ ਲਿਓ। ਮੈਂ ਤੇ ਉੱਦਾਂ ਕਹਿੰਦੀ ਚਲ ਹੋਏ ਚੀਜ਼ ਕੋਲ ਤੇ ਨੇਰੇ ਸਵੇਰੇ ਲੋੜ ਪੈ ਜਾਂਦੀ ਹੈ ਤੇ ਵਰਤ ਲੈਂਦਾ ਬੰਦਾ। ਚਲੋ ਫਿਰ ਤੁਸੀਂ ਵੀ ਰੋਟੀ ਖਾ ਲਓ, ਲਿਆਈ ਨਾ ਦਵਾਂ ਤੁਹਾਨੂੰ ਵੀ।
ਚੱਲ ਕੋਈ ਨਹੀਂ, ਰੋਟੀ ਅਜੇ ਰੁਕ ਜਾ, ਹੁੰਦਾ ਨਾ ਪਿੰਦਰ ਤੇ ਫੇਰ ਖਾ ਲੈਣੀ ਆ।
ਮੰਮੀ ਉਹਨਾਂ ਨੇ ਕੰਮ ਕਰਕੇ ਸ਼ਾਮਾਂ ਨੂੰ ਆਉਣਾ ਵਾ ਤੇ ਤੁਸੀਂ ਤੇ ਅੱਗੇ ਬਿਮਾਰ ਹੋ ਤੇ ਸਾਰਾ ਦਿਨ ਕਿੱਦਾਂ ਭੁੱਖੇ ਤਿਹਾਏ ਕੱਢੋਗੇ?
ਚੱਲ ਮੈਨੂੰ ਘੜੀ ਕੁ ਸਾਹ ਲੈ ਲੈਣ ਦੇ, ਮੈਂ ਆਈ ਆ ਗੋਹਾ ਪੱਥ ਕੇ ਤੇ ਮੈਂ ਤਾਂ ਥੱਕ ਹੀ ਗਈ ਆ।
ਚਲੋ ਕੋਈ ਗੱਲ ਨਹੀਂ, ਫਿਰ ਜਦੋਂ ਰੋਟੀ ਖਾਣੀ ਹੋਊਗੀ ਨਾ।
ਬਹੁਤੀ ਗੱਲ ਘੁੱਟ ਕੇ ਚਾਹ ਬਣਾਉਂਦੀ,
ਚਲੋ ਫਿਰ ਚਾਹ ਬਣਾ ਲੈਣੀ ਆ।
ਚਾਹ ਬਣਾ ਦੀ ਮੇਰੀ ਧੀ।
ਮੈਂ ਤਾਂ ਕਹਿੰਦੀ ਹਾਂ ਕਿ ਚਲ ਗਰਮ ਗਰਮ ਫੁਲਕੇ ਨੇ ਖਾ ਲਓ ਹੁਣ, ਫੇਰ ਠੰਡੇ ਹੋ ਕੇ ਕਿੱਥੇ ਗਰਮ ਕਰਾਂਗੇ, ਤੇ ਠੰਡ ਉੱਤੋਂ ਇੰਨੀ ਆ।
ਚੱਲ ਫਿਰ ਲਿਆ ਦੇ ਜਾ, ਜੇ ਲਿਆ ਕੇ ਦੇਣੀ ਹੈ ਤੇ ਜਾ ਮੇਰੀ ਧੀ।
ਲਿਆ ਦਿੰਦੀ ਆ।
ਕੀ ਕਰਿਆ ਜੇ ਤੇ ਰੱਬ ਨੇ ਇੰਨੇ ਕਰਮ ਚੰਗੇ ਲਿਖੇ ਆ, ਵਹੁਟੀ ਚੰਗੀ ਆ, ਜੇ ਕਦੇ ਉਹ ਵੀ ਸ਼ੌਕੀਨ ਜੀ ਹੁੰਦੀ ਦੱਸ ਮੈਂ ਕੀ ਕਰਦੀ। ਚਲੋ ਕੋਈ ਨਹੀਂ, ਪਰਮਾਤਮਾ ਨੇ ਇੱਧਰ ਢੋ ਮੇਲਾ ਚੰਗਾ ਲਾਇਆ, ਆਪੇ ਅੱਗੇ ਵੀ ਲਾਊਗਾ। ਅੱਛਾ ਰੱਬਾ ਤੇਰੇ ਰੰਗ ਹੀ ਨੇ, ਗਰੀਬੀ 'ਚ ਰੱਖ ਲਾ, ਕਦੇ ਅਮੀਰੀ 'ਚ ਵੀ ਲੈ ਆਵੀਂ। ਇੱਕ ਉੱਤੋਂ ਇੰਨੀ ਠੰਡ ਵਾ ਤੇ ਗੋਹਾ ਪੱਥ ਕੇ ਨਾ ਇੱਕ ਵਾਰੀ ਤੇ ਸਰੀਰ ਨੂੰ ਕੰਮਣੀ ਛਿੜ ਗਈ ਆ। ਅੱਛਾ ਕਦੇ ਨਾ ਕਦੇ ਰੱਬਾ ਸਾਡੇ ਵੀ ਕਰਮਾਂ 'ਚੋਂ ਗੋਹਾ ਪਰੇ ਕਰ ਛੱਡ, ਕਿਤੇ ਅਸੀਂ ਵੀ ਸਿਲੰਡਰ ਭਰਾਈਏ ਤੇ ਗੋਹੇ ਤੋਂ ਮੁਕਤੀ ਹੋ ਜੇ ਸਾਡੀ। ਆ ਜਾ ਨਾ ਪੁੱਤ, ਮੈਂ ਹੋਰ ਵੀ ਕੋਈ ਕੰਮ ਵੇਖ ਲਾਂ।
ਆ ਲਓ ਮੰਮੀ ਖਾ ਲਓ।
ਤੇ ਗੱਲ ਸੁਣ ਮੇਰੀ, ਉਹਨੂੰ ਅਗਮ ਨੂੰ ਲਿਆ ਦੇ, ਮੈਂ ਨਾਲ ਰੋਟੀ ਖਵਾ ਲੈਂਦੀ ਆ।
ਹਾਂਜੀ। ਨਹੀਂ ਮੰਮੀ ਕੋਈ ਗੱਲ ਨਹੀਂ, ਉਹਨੂੰ ਮੈਂ ਖਵਾ ਲਾਂਗੀ। ਉਹਨੇ ਤੁਹਾਡੀ ਵੀ ਰੋਟੀ ਦਾ ਸਾਰਾ ਮਜ਼ਾ ਮਾਰ ਕੇ ਰੱਖ ਦੇਣਾ ਵਾ। ਉਹਨੇ ਤੇ ਬੁਰਕੀਆਂ ਹੀ ਤੋੜ ਤੋੜ ਕੇ ਸੁੱਟੀ ਜਾਣੀਆਂ ਵਾ, ਤੇ ਜਦੋਂ ਮੈਂ ਖਾਵਾਂਗੀ ਨਾ ਉਹਨੂੰ ਮੈਂ ਆਪਣੇ ਨਾਲ ਹੀ ਖਵਾ ਲਾਂਗੀ, ਤੇ ਤੁਸੀਂ ਖਾ ਲਓ ਹੁਣ।
ਚੱਲ ਉਹਨੂੰ ਮੈਂ ਇਹ ਆਂਦੀ ਵੀ ਠੰਡ ਤੋਂ ਇੱਥੇ ਅੰਦਰ ਲੈ ਆਉਂਦੀ, ਬਿਮਾਰੀ ਨਾ ਹੋ ਜੇ ਮੁੰਡਾ ਕਿਤੇ।
ਕੋਈ ਗੱਲ ਨਹੀਂ ਮੰਮੀ, ਮੈਂ ਬਿਠਾਉਣ ਲੱਗੀ ਉਹਨੂੰ ਰਜਾਈ ਵਿੱਚ।
ਚੱਲ ਫਿਰ ਜਾ ਮੁੰਡਾ ਸਾਂਭ ਲਾ, ਫਿਰ ਸਾਰੇ ਕੰਮ ਛੱਡ ਦੇ। ਹਾਂ।
ਹਾਂਜੀ ਠੀਕ ਹੈ।
ਲੈ ਹੋ ਗਈ ਤਿਆਰ ਮੇਰੀ ਨੌ ਹੈ, ਕਿੰਨੀ ਸੋਹਣੀ ਲੱਗਣ ਡਈ ਆ।
ਹਾਂਜੀ ਮੰਮੀ ਹੋ ਗਈ ਆ।
ਜੱਸ ਇੱਕ ਗੱਲ ਕਵਾਂ, ਆ ਨਾ ਡਾਰਕ ਸੂਟ ਤੇਰੇ ਤੇ ਬੜੇ ਸਜਦੇ ਆ, ਤੇ ਡਾਰਕ ਡਾਰਕ ਸੂਟ ਪਾਇਆ ਕਰ।
ਹਾਂਜੀ।
ਮੈਨੂੰ ਬੜੀ ਰੀਝ ਵਾ ਵੀ ਮੇਰੀ ਨਹੁੰ ਐ ਪੂਰੀ ਟਿਪ ਟੌਪ ਹੋ ਕੇ ਰਵੇ, ਠੀਕ ਆ ਨਾ?
ਨਹੀਂ ਕੋਈ ਨਹੀਂ, ਸਾਰੇ ਡਾਰਕ ਹੀ ਆ ਸੂਟ।
ਤੇ ਇੱਕ ਗੱਲ ਹੋਰ ਦੱਸ, ਤੇਰੇ ਕੋਲ ਲਿਪਸਟਿਕ ਵਗੈਰਾ ਹੈਗੀਆਂ ਨਾ ਸਾਰੀਆਂ?
ਹਾਂਜੀ। ਨਹੀਂ ਨਹੀਂ, ਸਾਰੀਆਂ ਹੈਗੀਆਂ ਵਾ ਆ ਹੁਣੇ।
ਤੇ ਵਧੀਆ ਵਧੀਆ ਬ੍ਰਾਂਡ ਲੈਣੇ ਆ।
ਵਧੀਆ ਹੀ ਆ, ਸਫੋਰਾ ਦੀ ਮੰਗਾਈ ਮੈਂ ਹੁਣੇ।
ਅੱਛਾ ਸਪੋਰਾ, ਠੀਕ ਆ।
ਹਾਂ।
ਤੇ ਬਾਕੀ ਨਾ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ ਨਾ ਤੇ ਮੈਨੂੰ ਦੱਸਿਆ ਕਰ, ਕੋਈ ਗੱਲ ਨਹੀਂ ਹੈ।
ਹਾਂਜੀ। ਨਹੀਂ ਨਹੀਂ ਕੋਈ ਨਹੀਂ, ਹੈਗੀ ਆ ਹੀ ਆ ਬਾਕੀ ਸਾਰੇ।
ਤੇ ਬਾਕੀ ਕੁੜੀਆਂ ਆਰਡਰ ਵੀ ਕਰ ਲੈਂਦੀਆਂ ਵਾ, ਤੇ ਤੂੰ ਆਰਡਰ ਕਰ ਦਿਆ ਕਰ।
ਉਹੀ ਤਾਂ ਮੈਂ ਤੁਹਾਨੂੰ ਦੱਸਣ ਡਈ ਆ ਵੀ ਆਰਡਰ ਕਰਕੇ ਮੰਗਾਈ ਸੀ ਮੈਂ ਔਨਲਾਈਨ।
ਅੱਛਾ,
ਇੱਥੋਂ ਤਾਂ ਮਿਲਦੀਆਂ ਹੀ ਨੋਰਮਲ।
ਉਹੀ ਚੀਜ਼ ਆ ਨਾ।
ਹਾਂਜੀ।
ਤੇ ਫਿਰ ਬਾਕੀ ਗੱਲ ਇਹ ਕਿ ਘਰੇ ਤੇ ਹੁਣ ਚੀਜ਼ਾਂ ਆ ਜਾਂਦੀਆਂ ਸਾਰੀਆਂ, ਤੁਹਾਨੂੰ ਜ਼ਰੂਰਤ ਨਹੀਂ ਕਿਤੇ ਜਾਣ ਦੀ ਹੈਂ।
ਹਾਂਜੀ। ਹਾਂਜੀ।
ਤੇ ਵੈਸੇ ਲੱਗਣ ਤੋਂ ਬੜੀ ਸੋਹਣੀ ਡਈ ਆ ਪੁੱਤ, ਬਹੁਤ ਸੋਹਣਾ ਲੱਗਾ ਵਾ।
ਸੋਹਣਾ ਲੱਗਾ ਸੂਟ? ਮੈਂ ਕਿਹਾ ਚੱਲ ਅੱਜ ਪਾ ਲੈਂਦੀ ਹਾਂ, ਸਵਾਇਆ ਸੀ ਨਾ, ਤੇ ਮੈਂ ਕਿਹਾ ਚੱਲ ਅੱਜ ਪਾ ਲੈਂਦੀ ਹਾਂ।
ਹਾਂ, ਨਹੀਂ ਨਹੀਂ ਵਧੀਆ, ਏਦਾਂ ਮੈਚਿੰਗ ਕਰਿਆ ਕਰ ਕੋਟੀਆਂ ਨਾਲ, ਸਾਰੀ ਮੈਚਿੰਗ ਕਰਿਆ ਕਰ, ਮੈਨੂੰ ਬੜਾ ਵਧੀਆ ਲੱਗਦਾ ਵਾ।
ਹਾਂਜੀ।
ਤੇ ਜਦੋਂ ਕੋਈ ਕਹਿੰਦਾ ਨਾ ਮੈਨੂੰ ਕਿ ਤੇਰੀ ਨਹੁੰ ਬੜੀ ਸੋਹਣੀ ਲੱਗਦੀ ਹੈ, ਤੇ ਸੱਚੀ ਤੂੰ ਪੁੱਛ ਕੁਛ ਨਾ ਵੀ ਮੈਨੂੰ ਕਿੰਨੀ ਖੁਸ਼ੀ ਮਿਲਦੀ ਉਹ ਟਾਈਮ ਤੇ, ਠੀਕ ਆ ਨਾ?
ਉਹੀ ਤਾਂ ਗੱਲ ਵਾ।
ਹਾਂ, ਤੇ ਮੈਂ ਵੀ ਨਾ ਹੀਰਾ ਹੀ ਲੱਭ ਕੇ ਲਿਆਈ ਆ ਕਿਤੇ।
ਚਲੋ।
ਇੱਕ ਗੱਲ ਆ ਜੱਸ, ਅੱਜ ਤੂੰ ਕੁਛ ਜ਼ਿਆਦਾ ਹੀ ਸੋਹਣੀ ਲੱਗਣ ਡਈ ਆ, ਕਿਤੇ ਨਜ਼ਰ ਨਾ ਲੱਗ ਜਾਏ ਮੇਰੀ ਧੀ ਨੂੰ।
ਹਾਂਜੀ। ਕੋਈ ਨਹੀਂ, ਤੁਸੀਂ ਇੰਨਾ ਵੀ ਨਾ ਕਰੋ, ਕਿਤੇ ਨੀ ਨਜ਼ਰ ਲੱਗਦੀ, ਇੰਨੀ ਵੀ ਨਹੀਂ ਸੋਹਣੀ ਹੈਗੀ ਮੈਂ।
ਹਾਂ ਲੈ ਮੈਨੂੰ ਪੁੱਛ ਕੇ ਦੱਸ ਕਿੰਨੀ ਸੋਹਣੀ ਆ ਤੂੰ, ਹੈਂ? ਏਦਾਂ ਹੀ ਰਵੇਂ ਤੂੰ ਸਾਰੀ ਉਮਰ, ਠੀਕ ਆ ਨਾ?
ਚਲੋ ਉਹ ਤਾਂ ਕੋਈ ਨਹੀਂ, ਨਾਲੇ ਮੇਰੀ ਗੱਲ ਸੁਣੋ, ਕੰਮ ਵਾਲੀ ਆਈ ਆਈ ਕਿ ਨਹੀਂ ਅੱਜ?
ਨਹੀਂ ਨਹੀਂ ਪੁੱਤ, ਉਹ ਤਾਂ ਸਾਰੇ ਕੰਮ ਕਰ ਗਈ ਐ, ਮੈਂ ਤਾਂ ਤੈਨੂੰ ਠਾਲਣ ਨਹੀਂ ਡਈ। ਮੈਂ ਕਿਹਾ ਚੱਲ ਘੜੀ ਸੌਂ ਲੈਂਦੇ ਵਿਚਾਰੀ ਨੂੰ, ਰਾਤ ਲੇਟ ਸੁੱਤੀ ਹੋਣੀ ਆ, ਫਿਰ ਤੂੰ ਪੜ੍ਹਦੀ ਜੂ ਰਹਿਨੀ ਆ।
ਅੱਛਾ।
ਆਹੋ
ਹਾਂਜੀ, ਚਲੋ ਕੋਈ ਗੱਲ ਨਹੀਂ। ਤੇ ਨਾਲੇ ਤੁਸੀਂ ਕਹਿੰਦੇ ਸੀਗੇ ਕਿ ਆਪਾਂ ਸ਼ਹਿਰ ਨੂੰ ਜਾਣਾ, ਸ਼ਾਪਿੰਗ ਕਰਨੀ ਥੋੜੀ ਜਿਹੀ, ਲੈ ਆਈਏ ਅੱਜ ਕੱਪੜੇ ਫਿਰ ਜਾ ਕੇ?
ਆਹੋ ਪੁੱਤ, ਜਾਣਾ ਤੇ ਹੈਗਾ ਸੀਗਾ, ਪਰ ਥੋੜਾ ਜਿਹਾ ਕੰਮ ਪੈ ਗਿਆ ਵਾ, ਠੀਕ ਆ ਨਾ?
ਅੱਛਾ।
ਤੇ ਚੱਲ ਕੋਈ ਗੱਲ ਨਹੀਂ, ਪਰਮ ਨੂੰ ਵੀ ਕੰਮ ਸੀਗਾ ਤੇ ਤੇਰੇ ਡੈਡੀ ਨੂੰ ਵੀ ਕੰਮ ਸੀ ਥੋੜਾ ਜਿਹਾ, ਤੇ ਫਿਰ ਕਿਸੇ ਦਿਨ ਪ੍ਰੋਗਰਾਮ ਬਣਾ ਲੈਂਦੇ ਆ, ਹਨਾ?
ਹਾਂਜੀ। ਅੱਛਾ ਅੱਛਾ। ਚਲੋ ਕੋਈ ਨਹੀਂ, ਜਿੱਦਣ ਤੁਹਾਨੂੰ ਠੀਕ ਲੱਗੇ ਉਦੋਂ ਜਾਵਾਂਗੇ।
ਤੇ ਚਾਹ ਪੀਣੀ ਆ?
ਹਾਂਜੀ, ਪੀਨੇ ਆ, ਚਲੋ ਬਣਾ ਲੈਂਦੇ ਫਿਰ।
ਮੈਂ ਬਣਾਵਾਂ?
ਨਹੀਂ, ਮੈਂ ਬਣਾ ਕੇ ਲਿਆਉਂਦੀ, ਤੁਸੀਂ ਬਹਿ ਜਾਓ।
ਚੱਲ ਠੀਕ ਆ, ਬਣਾ ਲੈ ਮੇਰੀ ਧੀ। ਰੱਬ ਸਾਰਿਆਂ ਨੂੰ ਇਹੋ ਜਿਹੀ ਨਹੁੰ ਦੇਵੇ, ਸੋਹਣੀ ਵੀ ਇੰਨੀ ਆ ਤੇ ਚੰਗੀ ਵੀ ਇੰਨੀ ਆ। ਹੈਂ, ਮੇਰੇ ਘਰ ਤੇ ਚਾਰ ਚੰਨ ਲੱਗੇ ਪਏ ਆ, ਮੈਂ ਤੇ ਬੜੀ ਖੁਸ਼ ਵਾਂ, ਪਰਮਾਤਮਾ ਮੇਰੀ ਖੁਸ਼ੀ ਨੂੰ ਇਦਾਂ ਹੀ ਰੱਖੇ। ਕਿੰਨਾ ਟਾਈਮ ਹੋ ਗਿਆ ਗਿਆ ਨੂੰ, ਕਹਿੰਦੇ ਸੀ ਛੇਤੀ ਆ ਜਾਣਾ ਵਾ, ਅਜੇ ਤੱਕ ਆਏ ਨਹੀਂਗੇ। ਇਦਾਂ ਕਰਦੀ ਆ, ਫੋਨ ਕਰਦੀ ਆ। ਲੈ ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਵੀ ਕੀ ਕਰਨ ਦੇ?
ਬਸ ਕੁਛ ਨਹੀਂ, ਬੈਠੀ। ਤੁਸੀਂ ਇੱਕ ਗੱਲ ਦੱਸੋ ਸਰਦਾਰ ਜੀ, ਜਦੋਂ ਘਰੋਂ ਚਲ ਜਾਂਦੇ ਹੁੰਦੇ ਜੇ ਤੇ ਤੁਹਾਨੂੰ ਘਰ ਦਾ ਚੇਤਾ ਭੁੱਲ ਜਾਂਦਾ ਵਾ?
ਹੈਂ?
ਬੰਦਾ ਕਮ ਸੇ ਕਮ ਫੋਨ ਕਰਕੇ ਹੀ ਪੁੱਛ ਲੈਂਦਾ ਵਾ ਵੀ ਜਾਂ ਕੀ ਹਾਲ ਚਾਲ ਵਾ ਜਾਂ ਕਿੱਦਾਂ ਵਾ।
ਉਹ ਮੇਰੀ ਪਹਿਲੋਂ ਗੱਲ ਸੁਣ, ਪਹਿਲਾਂ ਇਹ ਤਾਂ ਪੁੱਛਿਆ ਕਰੋ ਵੀ ਪਾਣੀ ਧਾਣੀ ਪੀਣਾ ਵਾ।
ਕੋਈ ਗੱਲ ਨਹੀਂ। ਜੱਸ ਬੇਟਾ, ਪਾਣੀ ਲੈ ਕੇ ਆਈ।
ਮੁੰਡੇ ਨੂੰ ਪੂਰਾ ਟਾਈਮ ਲਾ ਦੋ ਤੇ ਇੱਕ ਮਿੰਟ ਦਾ ਵੀ।
ਇਹ ਕਿਹੜਾ ਘੱਟ ਵਾ, ਇਹਨੇ ਕਦੇ ਜ਼ਰੂਰੀ ਨਹੀਂ ਸਮਝਿਆ ਮੈਂ ਹੀ ਫੋਨ ਕਰਦਾ।
ਹੂੰ। ਮੰਮੀ ਉੱਥੇ ਬੈਠੇ ਸੀ, ਟਾਈਮ ਸੱਚੀ ਬਹੁਤ ਲੱਗ ਗਿਆ, ਟਾਈਮ ਦਾ ਪਤਾ ਨਹੀਂ ਲੱਗਾ।
ਅੱਛਾ ਅੱਛਾ, ਠੀਕ ਆ, ਚਲ ਉਹ ਤੇ ਕੋਈ ਨਹੀਂ, ਪਰ ਫਿਕਰ ਹੋ ਜਾਂਦਾ ਨਾ ਮਗਰ।
ਹਾਂ।
ਚਾਹ ਪੀਓਗੇ?
ਚਾਹ ਪੀਣੇ ਠਹਿਰ ਕੇ।
ਅੱਛਾ, ਆ ਜਾ ਬੇਟਾ, ਤੁਸੀਂ ਠਹਿਰ ਕੇ ਬਣਾਉਂਦੇ ਆ।
ਹਲੇ ਤੇ ਕਹਿੰਦੇ
ਹਾਂਜੀ ਆ।
ਮੰਮੀ, ਮੈਨੂੰ ਤੇ ਪਾਪਾ ਕਹਿਣ ਦੇ ਸੀ, ਕਹਿੰਦੇ ਬਾਹਰ ਦਾ ਕੁਝ ਖਾ ਜਾਈਏ, ਤੇ ਮੈਂ ਕਿਹਾ ਕਾਹਦੇ ਲਈ ਖਾਣਾ ਵਾ, ਮੰਮਾ ਵੇਟ ਕਰਦੇ ਹੋਣੇ ਆ।
ਅੱਛਾ, ਸਹੀ ਗੱਲ ਆ ਬੇਟਾ, ਮੈਂ ਤੇ ਇੰਨੇ ਚਿਰ ਦੀ ਵੇਟ ਕਰਨ ਡਈ ਸੀ ਨਾ, ਤੇ ਮੈਂ ਟਾਈਮ ਵੇਖਣ ਡਈ ਸੀ ਬਾਰ-ਬਾਰ।
ਹੂੰ।
ਮੈਂ ਤਾਂ ਸੋਚਣ ਡਈ ਵੀ ਫੋਨ ਕਰਕੇ ਪੁੱਛਣੀ ਆ, ਹੁਣ ਤੈਨੂੰ ਪਤਾ ਫਿਕਰ ਹੋ ਜਾਂਦਾ ਵਾ।
ਹੂੰ। ਬਿਲਕੁਲ ਜੀ, ਸਹੀ ਹੈ ਗੱਲ ਤੁਹਾਡੀ।
ਆਹੋ, ਤੇ ਸਰਦਾਰ ਜੀ ਤੁਸੀਂ ਦੱਸੋ, ਪ੍ਰਾਪਰਟੀ ਡੀਲਰ ਵੱਲ ਗਏ, ਕੀ ਬਣਿਆ?
ਉਹ ਹੋ ਗਿਆ ਕੰਮ ਸਾਰਾ।
ਅੱਛਾ
ਆਹੋ, ਕਹਿੰਦਾ ਕਿਸੇ ਦਿਨ ਆ ਜਿਓ ਤੇ ਉਹ ਬਿਆਨਾ ਬੂਨਾ ਕਰਾ ਦੇਣਾ ਤੁਹਾਡਾ।
ਅੱਛਾ ਅੱਛਾ ਅੱਛਾ, ਠੀਕ ਆ।
ਆਹੋ,
ਤੇ ਕਿੰਨੇ ਕੁ ਲੱਖ ਚ ਗੱਲ ਬਣ ਜੂਗੀ ਫਿਰ?
ਉਹ ਇਹੋ ਪੈਂਤੀ ਛੱਤੀ ਲੱਖ ਹੀ ਬਣਨਾ ਵਾ। ਆਹੋ, ਨਾਲੇ ਥਾਂ
ਅੱਛਾ ਅੱਛਾ, ਉਹਦੇ ਪਾ ਕੇ ਤੇ ਮੇਰੇ ਖਿਆਲ ਚਾਲੀ ਤੱਕ ਪਹੁੰਚ ਜਾਣਾ ਕੰਮ।
ਉਹ ਚੱਲ ਜਿਸ ਤਰ੍ਹਾਂ ਮਰਜ਼ੀ ਵੇ ਥਾਂ ਟਿਕਾਣੇ ਦਾ ਵਾ।
ਹੂੰ।
ਚਲੋ ਵਧੀਆ ਵਧੀਆ।
ਜੇ ਕੱਲ ਨੂੰ ਆਪਣਾ ਕਾਰੋਬਾਰ ਖੋਲੂਗਾ ਤਾਂ ਵਧੀਆ ਤਰੀਕੇ ਨਾਲ ਚੱਲ ਪੂਗਾ।
ਚਲੋ।
ਕਮਿਸ਼ਨ ਤੇ ਅਗਲੇ ਨੇ ਰੱਖਣੀ ਆ ਆਪਣੀ।
ਉਹ ਚੱਲ ਕੋਈ ਨਹੀਂ, ਜਿੱਥੇ ਇੰਨੇ ਪੈਸੇ ਦੇ ਕਮਿਸ਼ਨ ਨਾਲ ਥੋੜਾ ਵੇਖੀਦਾ ਹੁੰਦਾ ਵਾ, ਠੀਕ
ਹੂੰ,
ਆਹੋ, ਨਹੀਂ ਬਿਲਕੁਲ ਹਾਂ।
ਨੀ?
ਹੁਣ ਬੇਟਾ ਖੁਸ਼ ਹੋ ਤੁਸੀਂ?
ਆਹ ਨਹੀਂ ਕੁਛ ਆ ਮੰਮਾ, ਨਾਲੇ ਹਾਈਵੇ ਤੇ ਆ।
ਅੱਛਾ ਅੱਛਾ, ਹਾਂ, ਚਲੋ ਵਧੀਆ ਵਧੀਆ, ਫਿਰ ਤੇ ਬਹੁਤ ਵਧੀਆ ਹਨਾ।
ਹਾਂਜੀ। ਹਾਂ ਬਿਲਕੁਲ।
ਇਹ ਆ ਵੀ ਮਿਲ ਵੀ ਭਾਅ ਨਾ ਗਿਆ ਵਾ, ਠੀਕ ਨੀ?
ਹੂੰ ਹੂੰ, ਠੀਕ ਆ।
ਹੂੰ।
ਤੇ ਬਹੁਤਾ ਉਹੋ ਜਿਹਾ ਕੰਮ ਨਹੀਂ।
ਪਤਾ ਕੀ ਗੱਲ ਆ, ਸਾਰੀ ਉਮਰ ਬੇਟਾ ਤੇਰੇ ਪਾਪਾ ਨੇ ਜੌਬ ਕੀਤੀ ਪਹਿਲਾਂ, ਤੇ ਹੁਣ ਤੁਹਾਨੂੰ ਵੀ ਜੌਬ ਮਿਲ ਗਈ ਆ, ਤੇ ਚਲੋ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ?
ਆਹੋ।
ਆਪਣੀ ਪ੍ਰਾਪਰਟੀ ਬਣਾਓ, ਠੀਕ ਆ ਨਾ? ਚਲੋ ਸ਼ਹਿਰ ਵਿੱਚ ਵੀ ਹੋਣੀ ਚਾਹੀਦੀ ਆ, ਜਦੋਂ ਬੰਦੇ ਦਾ ਮਨ ਕਰੇ ਕਿ ਸ਼ਹਿਰ ਰਹਿਣਾ, ਬੰਦਾ ਸ਼ਹਿਰ ਵੀ ਰਹਿ ਸਕਦਾ ਵਾ।
ਆਹੋ, ਨਹੀਂ ਬਿਲਕੁਲ ਇਦਾਂ ਹੀ ਆ।
ਚੱਲ ਬੇਟੋ ਤੁਸੀਂ ਮਾਂ ਪੁੱਤ ਹੈ, ਮੈਂ ਮੂੰਹ ਮੱਥ ਧੋਣਾ ਯਾਰ।
ਹੂੰ।
ਚਲੋ ਕੋਈ ਨਹੀਂ, ਮੈਂ ਜੱਸ ਨੂੰ ਕਹਾਂ ਚਾਹ ਬਣਾ ਦੇ।
ਆਹ ਆਹ ਚਾਹ ਬਣਾ ਦੇ ਲੋਕ।
ਜੱਸ ਬੇਟਾ, ਜੱਸ
ਹਾਂਜੀ।
ਬੇਟਾ, ਚਾਹ ਬਣਾ ਦੋ ਦੋ ਕੱਪ।
ਹਾਂਜੀ ਹਾਂਜੀ ਮੰਮਾ, ਬਣਾ ਦਿੰਦੀ ਆ।
ਚਲੋ ਠੀਕ ਆ ਬੇਟਾ। ਹੋਰ?
ਮੰਮਾ, ਡੀਲਰ ਤੇ ਬਹੁਤ ਵਧੀਆ ਸੀਗਾ।
ਅੱਛਾ, ਚਲੋ ਵਧੀਆ ਵਾ।
ਆਹੋ, ਉਹ ਆ ਕਿ ਟਿਕਾਣੇ ਮਿਲ ਗਈ ਸਾਨੂੰ ਪ੍ਰਾਪਰਟੀ ਆ, ਵਧੀਆ ਹੋ ਗਿਆ ਉਹ ਵੀ।
ਅੱਛਾ ਅੱਛਾ, ਚਲੋ ਬਹੁਤ ਵਧੀਆ ਬੇਟਾ ਫਿਰ ਤੇ।
ਹਾਂ, ਇਹ ਤੇ ਕਹਿੰਦੇ ਸੀ ਮੈਨੂੰ ਚੱਲ ਥੋੜਾ ਡਿਸਕਾਊਂਟ ਲੈ ਲਾ, ਮੈਂ ਕਿਹਾ ਡਿਸਕਾਊਂਟ ਆ ਨਾ ਵੇਖੀਏ, ਪ੍ਰਾਪਰਟੀ ਜਦੋਂ ਟਿਕਾਣੇ ਆ ਤੇ ਫਿਰ ਸਾਨੂੰ ਕੀ ਹੈ ਨਾ ਪ੍ਰੋਬਲਮ ਕੋਈ।
ਹੂੰ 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 ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਠੀਕ ਆ।
ਹਾਂ ਨਹੀਂ ਬਿਲਕੁਲ ਹੂੰ।
ਤੇ ਬਾਕੀ ਬੇਟਾ ਗੱਲ ਇਹ ਆ ਕਿ ਜੱਸ ਇੰਨੀ ਚੰਗੀ ਆ ਨਾ ਕਿ ਮੈਂ ਦੱਸ ਹੀ ਨਹੀਂ ਸਕਦੀ।
ਹਾਂਜੀ।
ਮੈਂ ਤੇ ਕੋਈ ਮੋਤੀ ਪੁੰਨ ਕੀਤੇ ਸੀ ਪੁੱਤ, ਜਿਹੜਾ ਇੰਨੀ ਚੰਗੀ ਨੂੰਹ ਮਿਲੀ ਆ ਮੈਨੂੰ, ਤੇ ਤੈਨੂੰ ਇੰਨੀ ਚੰਗੀ ਘਰ ਵਾਲੀ ਮਿਲੀ ਆ।
ਹਾਂਜੀ। ਬਿਲਕੁਲ ਮੰਮਾ, ਵੇਖੋ ਜਿੱਦਣ ਦੀ ਵਿਆਹ ਕੇ ਲਿਆਂਦੀ ਆ ਉਦੋਂ ਦਾ ਮ- ਪਾਪਾ ਦਾ ਪੁਰਾਣਾ ਫੰਡ ਫ- ਫਸਿਆ ਸੀ, ਉਹ ਵੀ ਮਿਲ ਗਿਆ ਸਾਨੂੰ।
ਹੂੰ, ਕੋਈ ਜੀ ਕਰਮਾਂ ਵਾਲਾ ਹੁੰਦਾ ਬੇਟਾ, ਇੰਨੀ ਕਰਮਾਂ ਵਾਲੀ ਆ ਨਾ, ਤੇ ਚੰਗੀ ਵੀ ਇੰਨੀ ਆ, ਮੈਨੂੰ ਕਦੀ ਨਾ ਨਹੀਂ ਕਹੀ ਇਹਨੇ।
ਆਹ ਨਹੀਂ ਬਿਲਕੁਲ ਹਾਂਜੀ। ਹੂੰ।
ਮੈਂ ਜਿੱਦਾਂ ਵੀ ਕਹਿੰਦੀ ਆ ਉਸੇ ਟਾਈਮ ਮਮਾ ਕੋਈ ਗੱਲ ਨਹੀਂ, ਹੁਣੇ ਕਰ ਲੈਣੀ ਆ, ਹਨਾ?
ਆਹੋ। ਹਾਂਜੀ।
ਤੇ ਸੋਹਣੀ ਵੀ ਰੱਜ ਗਈ ਆ।
ਹਾਂਜੀ ਬਿਲਕੁਲ ਇਦਾਂ ਹੀ ਆ, ਹਾਂਜੀ।
ਹੂੰ, ਤੇ ਬਾਕੀ ਇਹ ਆਪਣੇ ਮਹੱਲੇ ਵਿੱਚ ਪੂਰੀ ਸਿਫਤ ਵਾ, ਸਾਰੇ ਲੋਕੀ ਤਾਰੀਫਾਂ ਕਰਦੇ ਨਹੀਂ ਰੱਜਦੇ ਵੀ ਇਹਦੀ ਨਹੁੰ ਬੜੀ ਸੋਹਣੀ ਆ ਤੇ ਹੈ ਵੀ ਬੜੀ ਚੰਗੀ ਆ, ਸੋਨੇ ਤੇ ਸੁਹਾਗਾ ਵਾ।
ਆਹ ਨਹੀਂ ਹੈ ਵੀ ਇਦਾਂ ਹੀ ਹਾਂਜੀ। ਹੂੰ। ਨਾ ਨਹੀਂ ਬਿਲਕੁਲ ਇਦਾਂ ਹੀ ਹੋਈ ਆ ਗੱਲ।
ਠੀਕ ਆ ਨਾ? ਹਾਂ, ਤੇ ਚਲੋ ਪਰਮਾਤਮਾ ਕਰੇ ਸਾਡੇ ਘਰ ਦੇ ਖੁਸ਼ੀਆਂ ਰਹਿਣ, ਠੀਕ ਆ ਨਾ?
ਹੂੰ। ਹੂੰ।
ਹੋਰ ਸੁਣਾ ਬੇਟਾ ਕੋਈ ਗੱਲਬਾਤ?
ਗੱਲਬਾਤ ਮੰਮੀ ਇਦਾਂ ਸੀ ਕਿ ਜਦੋਂ ਬਟਾਲਿਓਂ ਲੰਘਦੇ ਸੀ ਅਸੀਂ, ਤੇ ਮੈਂ ਕਿਹਾ ਪਾਪਾ ਗੱਡੀ ਰੋਕੋ ਹਾਂ ਸਾਈਡ ਤੇ, ਵੇਖਿਆ ਤੇ ਸ਼ੋਰੂਮ ਦੇ ਵਿੱਚ ਫਲਾਵਰ ਵਗੈਰਾ ਉਹ ਪੇਂਟਿੰਗ ਵਗੈਰਾ ਵਧੀਆ ਸੀ।
ਹੂੰ ਹੂੰ ਅੱਛਾ ਅੱਛਾ ਅੱਛਾ, ਠੀਕ ਆ।
ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਲੈ ਲਾਂ, ਪਹਿਲਾਂ ਮੇਰਾ ਮਨ ਕੀਤਾ, ਫਿਰ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਪਸੰਦ ਨਾ ਆਈਆਂ ਤੇ ਫਿਰ ਕੀ ਕਰਾਂਗੇ, ਨਾਲ ਲੈ ਕੇ ਹੀ ਜਾ।
ਹੂੰ, ਲੈ ਦੱਸ, ਤੇਰੀ ਪਸੰਦ ਕਿਹੜੀ ਮਾੜੀ ਆ, ਲੈ ਲੈਣੀਆਂ ਸੀ ਸਗੋਂ।
ਲੈ ਤੇ ਮੈਂ ਲੈਣੀਆਂ ਸੀ, ਪਰ ਫਿਰ ਵੀ ਮੈਂ ਕਿਹਾ, ਮੈਨੂੰ ਡੈਡੀ ਵੀ ਕਹਿੰਦੇ ਕਹਿੰਦੇ ਚੱਲ ਤੂੰ ਇਦਾਂ ਕਰੀ, ਮੰਮਾ ਨਾਲ ਲੈ ਲਈ ਤੇ ਜੱਸ ਹੋ ਜੂਗੀ ਨਾਲ, ਤੇ ਫਿਰ ਤੁਸੀਂ ਆ ਜਿਓ ਦੁਬਾਰਾ ਫਿਰ।
ਹੂੰ ਹੂੰ ਅੱਛਾ, ਚਲੋ ਕੋਈ ਗੱਲ ਨਹੀਂ, ਜੱਸ ਵੀ ਮੈਨੂੰ ਕਹਿਣ ਡਈ ਸੀ ਵੀ ਮੰਮਾ ਸ਼ਾਪਿੰਗ ਕਰਨ ਜਾਣਾ, ਤੇ ਮੈਂ ਕਿਹਾ ਕੋਈ ਨਹੀਂ, ਅੱਜ ਤਾਂ ਉਹਨਾਂ ਨੂੰ ਕੰਮ ਆ ਥੋੜਾ ਜਿਹਾ, ਤੇ ਉਹ ਕੰਮ ਆਪਣਾ ਕਰ ਲੈਣ ਤੇ ਫਿਰ ਕਿਸੇ ਦਿਨ ਜਾਵਾਂਗੇ।
ਆਹੋ। ਹੂੰ। ਹਾਂ। ਬਿਲਕੁਲ।
ਹੈਂ, ਚੱਲਾਂਗੇ ਆਪਾਂ ਦੋਵੇਂ ਜਣੀਆਂ ਤੇਰੇ ਨਾਲ, ਤੇ ਫਿਰ ਨਾ ਚੰਗੀ ਸ਼ਾਪਿੰਗ ਕਰਕੇ ਆਉਣੀ ਆ, ਠੀਕ ਹੈ ਨਾ?
ਆਹੋ, ਨਹੀਂ ਇਦਾਂ ਹੀ ਕਰਾਂਗੇ। ਹਾਂ। ਹਾਂ। ਹਾਂ, ਨਹੀਂ ਇਦਾਂ ਹੀ ਕਰਾਂਗੇ, ਆਹੋ।
ਹਾਂ, ਤੇ ਤੈਨੂੰ ਛੁੱਟੀ ਵਾਲੇ ਦਿਨ ਦੱਸਦੀ ਤੇ ਆਪਾਂ ਪੂਰਾ ਦਿਨ ਲਾਉਣਾ ਉਦੋਂ।
ਕੋਈ ਗੱਲ ਨਹੀਂ। ਹੂੰ।
ਇਹ ਨਹੀਂ ਵੀ ਛੇਤੀ ਛੇਤੀ ਕਰੋ, ਛੇਤੀ ਛੇਤੀ ਕਰੋ, ਮੈਨੂੰ ਕੰਮ ਵਾ, ਠੀਕ ਆ ਨਾ?
ਹਾਂ। ਬਿਲਕੁਲ, ਹਾਂਜੀ।
ਉਦੋਂ ਨਹੀਂ ਬਹਾਨਾ ਚੱਲਣਾ ਕੋਈ ਵੀ ਤੇਰਾ।
ਨਹੀਂ, ਇਦਾਂ ਕਰਾਂਗੇ ਨਾ, ਸੈਚਰਡੇ ਜਾਵਾਂਗੇ ਤੇ ਸੰਡੇ ਨੂੰ ਆ ਜਾਂਗੇ ਵਾਪਸ, ਨਾਲੇ ਗੁਰਦੁਆਰੇ ਹੋ ਆਵਾਂਗੇ।
ਹੂੰ। ਚਲੋ ਚਲੋ ਠੀਕ ਆ ਫਿਰ, ਇਹ ਵੀ ਵਧੀਆ ਵਾ ਹਨਾ, ਨਾਲੇ ਜੱਸ ਨਾਲ ਸਲਾਹ ਕਰ ਲੈਨੇ ਆ।
ਹਨਾ, ਇਦਾਂ ਹੋ ਜਾਊਗਾ। ਆਹੋ। ਇਹਨੂੰ ਪੁੱਛ ਲੈਨੇ ਇੱਕ ਵਾਰ ਕੀ ਕਹਿੰਦੀ ਹੈ।
ਹਾਂ, ਕੀ ਕਹਿੰਦੀ ਆ।
ਚਲੋ ਮੰਮੀ, ਮੈਂ ਵੀ ਚੇਂਜ ਕਰ ਲਾਂ ਫਿਰ, ਠੀਕ ਆ।
ਕਰ ਲੋ, ਕਰ ਲੋ ਬੇਟਾ, ਕਰ ਲੋ। ਚਲੋ ਸ਼ੁਕਰ ਵਾ ਪਲਾਟ ਦਾ ਕੰਮ ਹੀ ਹੋ ਗਿਆ। ਚੱਲ ਸ਼ਹਿਰ ਵਿੱਚ ਵੀ ਤੇ ਕੁਛ ਨਾ ਕੁਛ ਚਾਹੀਦਾ ਹੀ ਆ ਬੰਦੇ ਦਾ। ਜੇ ਬੱਚਿਆਂ ਦਾ ਮਨ ਨਾ ਕਰੇ ਪਿੰਡ 'ਚ ਰਹਿਣ ਨੂੰ ਤਾਂ ਸ਼ਹਿਰ ਜਾ ਕੇ ਰਹਿ ਸਕਦੇ ਆ।